ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਨੂਰ ਦਾ ਆਇਆ ਏ ਫਰੈਂਡ ਤੇ ਦੋਨਾਂ ਜਣਿਆਂ ਨੇ ਹੁਣ ਮਿਲ ਕੇ ਬਣਾਇਆ ਪਾਸਤਾ। ਕਿਹੜਾ ਪਾਸਤਾ ਬਣਾਇਆ?
Di chi era?
Noodles, noodles.
Tuo.
Noodles. ਰਸੋਈ 'ਚ ਪੂਰਾ ਪਾਇਆ ਹੋਇਆ ਇਹਨਾਂ ਨੇ ਗਾਹ ਆ।
Vai. Senti, che mangio?
Quello! Oddio!
È pochissimo.
Ma quale pochissimo?
Mamma mia.
Senti, fallo.
ਬਾਅਦ ਚ ਰਸੋਈ ਦੋਨਾਂ ਨੇ ਸਾਫ਼ ਵੀ ਕਰਨੀ ਹੈ।
ਹਾਂਜੀ, ਹਾਂਜੀ।
ਹਾਂ।
Tieni.
ਜੇ
Sì, però tu c'hai più giuste perché stanno tutti là.
Io c'ho poca pasta.
ਆਹ ਦੇਖ ਲਓ, ਸਾਡੀ ਰਸੋਈ ਦਾ ਹਾਲ ਦੇਖ ਲਓ, ਕਿਆ ਕੁਛ ਕਰਿਆ ਹੋਇਆ ਹੈ ਦੋਨਾਂ ਜਣਿਆਂ ਨੇ।
Buono questo.
ਪਲੇਟਾਂ ਵੀ ਐਨ ਭਰ ਲੀਆਂ, ਖਾ ਵੀ ਲਓਗੇ।
ਹਾਂ।
Mamma mia.
Facciamo un po' di mia sorella, poverina.
ਭੁਚਾਲ ਆਇਆ ਹੋਇਆ ਰਸੋਈ 'ਚ।
Sì. E questa metto a posto.
ਨੂਰ, ਪੂਰਾ ਭੁਚਾਲ ਆਇਆ ਹੋਇਆ ਰਸੋਈ 'ਚ। ਕੜਛੀਆਂ ਨਹੀਂ ਚੱਟਣੀਆਂ ਹੈਗੀਆਂ।
Metti un po' di quelli, un po' di condimento. Poco poco a me, poco poco. Thank you.
E va bene.
ਬਾਅਦ 'ਚ ਭਾਂਡੇ ਕੌਣ ਮਾਂਜੂਗਾ?
Tu sì.
ਮੈਂ ਕਾਹਤੇ ਮਾਂਜਣੇ ਆ? ਮੈਂ ਖਾਣੇ ਹੀ ਨਹੀਂ, ਤੁਸੀਂ ਮਾਂਜਣੇ ਆ ਭਾਂਡੇ।
ਨਹੀਂ।
ਆ ਸੈਬ ਨੂੰ ਵੀ ਬੁਲਾ ਲਓ। ਮਾਮਾ ਮੀਆਂ, ਪਲੇਟਾਂ ਤਾਂ ਦੇਖ ਲਓ।
Andiamo a tavola. Forse è meglio Se facciamo queste, no?
Noor?
Per fare il video. Ok.
ਨੂਰ, ਮਾਮਾ ਮੀਆਂ, ਥੋੜਾ ਥੋੜਾ ਪਾ ਲੈ। ਹੈਂ?
Vuoi ancora?
Meglio te.
Vuoi ancora?
ਦੇਖ ਤਾਂ ਕਿਸ ਤਰ੍ਹਾਂ। ਪੀਪੋ, ਤੇਰੇ ਵਾਸਤੇ ਪਾਸਤਾ ਹੈਂ? ਆ ਪੀਪੋ ਪਤਾ ਨਹੀਂ ਕਿਆ ਲੱਭਦਾ ਫਿਰਦਾ। ਪੀਪੋ, ਕੁਛ ਲੱਭਿਆ ਕਿ ਨਹੀਂ ਤੈਨੂੰ ਖਾਣ ਨੂੰ? ਪੀਪੋ।
Hai visto che buona perché sono...
ਹੁਣ ਦੇਖੋ, ਦੋਨੋਂ ਜਣੇ ਕਰ ਰਹੇ ਆ ਰਸੋਈ ਸਾਫ਼। ਨੂਰ ਧੋ ਰਹੀ ਆ ਭਾਂਡੇ।
ਉਹਨੇ ਸਾਰੀ ਕੁਚੀਨਾ ਸਾਫ਼ ਕੀਤੀ ਹੈ।
ਉਹਨੇ ਸਾਰੀ ਰਸੋਈ ਸਾਫ਼ ਕਰੀ, ਗੈਸ ਸਾਫ਼ ਕਰੀ ਹੈ। ਫਿਰ ਇਹਨਾਂ ਨੂੰ ਭਾਂਡਿਆਂ ਨੂੰ ਸਾਫ਼ ਕਰਕੇ ਫਿਰ ਲਾਣਾ ਵੀ ਹੈਗਾ, ਠੀਕ ਹੈ? ਹਾਂ, ਫਿਰ ਆਪਾਂ ਨੇ ਰਸੋਈ 'ਚ ਮਸ਼ੀਨ ਫੇਰਨੀ ਹੈ, ਠੀਕ ਹੈ? ਹਾਂ, ਦੇਖੋ, ਸਾਡੇ ਬੱਚਿਆਂ ਨੇ ਪੂਰਾ ਪਾਇਆ ਹੋਇਆ ਗਾਹ, ਹੁਣ ਕਰਨਗੇ ਸਾਫ਼।